ਆ ਕੰਧਾਂ ਤੇ ਲਿਖਤਾ ਸੀ ਇਹਨੇ, ਕੇਜਰੀਵਾਲ ਨੂੰ ਇੱਕ ਮੌਕਾ ਦੇ ਦਿਓ, ਝਾੜੂ ਨੂੰ ਦੇ ਦਿਓ। ਕਿਸੇ ਨੇ ਕੈਂਡੀਡੇਟ ਦੇਖਿਆ ਹੀ ਨਹੀਂ ਕੌਣ ਸੀ, ਝਾੜੂ ਝਾੜੂ ਕਰਤੀ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਦਿਓ ਅੱਜ ਹੀ ਜਾਣ ਸਾਰ। ਹੁਣ ਅੱਗੇ ਤੋਂ ਪੋਚਾ ਲਾਇਆ ਕਰੋ, ਝਾੜੂ ਨਹੀਂ ਰੱਖਣਾ। ਇਹ ਮਨਹੂਸ ਹੈ, ਇਹਨੇ ਪੰਜਾਬ ਨੂੰ ਬਰਬਾਦ ਕੀਤਾ। ਆਪਾਂ ਤਾਂ ਇਨਸਾਫ ਦੀ ਤੱਕਣੀ ਰੱਖੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਦੀ ਭਲਾਈ ਸਿਰਫ ਖੇਤਰੀ ਪਾਰਟੀ ਹੀ ਕਰ ਸਕਦੀ ਹੈ, ਜਦਕਿ ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਪਾਰਟੀਆਂ ਸੂਬੇ ਨੂੰ ਬਰਬਾਦ ਕਰਨ ਤੇ ਤੁਲੀਆਂ ਹੋਈਆਂ ਨੇ। ਬਾਦਲ ਨੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਜੋ ਵੀ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ, ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਇੰਨਾ ਪਿਆਰ ਮਿਲੇਗਾ। ਬਾਦਲ ਨੇ ਦਿੱਲੀ ਆਧਾਰਿਤ ਪਾਰਟੀਆਂ ਤੇ ਪੰਜਾਬ ਵਿਰੋਧੀ ਹੋਣ ਦਾ ਦੋਸ਼ ਲਾਉਂਦਿਆਂ ਕਿਹਾ ਕਿ ਭਗਵੰਤ ਮਾਨ ਸਰਕਾਰ ਨੇ ਆਪਣੇ 2 ਸਾਲਾਂ ਦੇ ਕਾਰਜਕਾਲ ਦੌਰਾਨ ਕੋਈ ਚੋਣ ਵਾਅਦਾ ਪੂਰਾ ਕਰਨ ਦੀ ਥਾਂ ਫੋਕੀ ਵਾਹ-ਵਾਹ ਖੱਟਣ ਲਈ ਸੂਬੇ ਦਾ ਕਰੋੜਾਂ ਰੁਪਏ ਇਸ਼ਤਿਹਾਰ ਤੇ ਹੀ ਖਰਚ ਦਿੱਤਾ। ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਤਬਦੀਲੀ ਦੀ ਲਹਿਰ ਸ਼ੁਰੂ ਹੋ ਗਈ ਹੈ ਅਤੇ ਪੰਜਾਬ ਝਾੜੂ, ਪੰਜਾ ਤੇ ਕਮਲ ਦੇ ਫੁੱਲ ਨੂੰ ਸੂਬੇ ਵਿੱਚੋਂ ਦੂਰ ਕਰਨ ਲਈ ਤਿਆਰ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਬਚਾਓ ਯਾਤਰਾ ਤਹਿਤ ਰਾਮਪੁਰਾ ਫੂਲ ਅਤੇ ਮੌੜ ਹਲਕਿਆਂ ਵਿੱਚ ਸਾਰੇ ਵਰਗਾਂ ਤੋਂ ਭਰਵਾਂ ਹੁੰਗਾਰਾ ਵੀ ਮਿਲਿਆ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ
ਫਿਰ ਆਪਾਂ ਤਜਰਬੇ ਕਿਉਂ ਨਹੀਂ ਕਰਨੋਂ ਹਟਦੇ? ਨਵਾਂ ਤਜਰਬਾ ਚਾਹੁੰਦੇ ਆ, ਉਹਦੇ ਬਾਅਦ ਫਿਰ ਆਪਾਂ ਰੋਂਦੇ ਆ। ਅੱਜ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਦੇ ਵਿੱਚ, ਪੁਲਿਸ ਵਾਲੇ ਕੁਝ ਨਹੀਂ ਕਰਦੇ, ਗੁੰਡਾਗਰਦੀ ਦਾ ਰਾਜ ਹੈ, ਰੋਜ਼ ਮਾਰਿਆ ਜਾਂਦਾ ਹੈ, ਕੋਈ ਲੁੱਟਿਆ ਜਾਂਦਾ ਹੈ। ਸੂਬੇ ਦੀ ਸਰਕਾਰ ਹੈ। ਭਗਵੰਤ ਮਾਨ ਕਹਿਣ ਦੇ ਲਾਇਕ ਹੈ ਮੁੱਖ ਮੰਤਰੀ? ਕੀ ਕਹਿੰਦੇ ਹੁੰਦੇ ਸੀ ਝਾੜੂ ਵਾਲੇ? ਅਸੀਂ ਬਦਲਾਅ ਲੈ ਕੇ ਆਉਂਗੇ। ਹਾਂ, ਬਦਲਾਅ ਲਿਆਂਦਾ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ। ਦੇਖੋ, ਹੁਣ ਤੁਹਾਡੇ ਫੈਸਲਿਆਂ ਦਾ ਨੁਕਸਾਨ ਅਗਲੀਆਂ ਪੀੜ੍ਹੀਆਂ ਨੂੰ ਹੋਣਾ ਹੈ। ਜੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ, ਆਹ ਤਾਂ ਖੋਹਣ ਵਾਲੇ ਹੈ। ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਦਿਲੋਂ ਇਹ ਹਮਦਰਦ ਨਹੀਂ ਹੈ। ਆਹ ਝਾੜੂ ਵਾਲੇ ਆਪ ਲੁੱਟਣ ਤੇ ਲੱਗੇ ਹੈ। ਕੇਜਰੀਵਾਲ ਤਾਂ ਅੰਦਰ ਹੋਇਆ ਹੋਇਆ, ਭਗਵੰਤ ਮਾਨ ਦੀ ਬਾਰੀ ਹੈ। ਮਣੀਪੁਰ, ਤਾਮਿਲਨਾਡੂ ਕਿਉਂ ਆਪਣੇ ਖਜ਼ਾਨੇ ਤੋਂ ਪੈਸਾ ਕੱਢ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰਨ ਤੇ ਲੱਗੇ। ਆਹ ਕਹਿੰਦੇ ਆ ਝਾੜੂ ਵਾਲੇ ਸੀ 300 ਯੂਨਿਟ ਬਿਜਲੀ ਦੇ ਮਾਫ ਕਰਤੇ। ਮੈਂ ਕਿਹਾ ਆਪਣੇ ਰਾਜ ਤਾਂ ਗਰੀਬ ਤਾਂ ਕੋਈ ਦਿੰਦਾ ਹੀ ਨਹੀਂ ਹੁੰਦਾ ਸੀ, ਸਾਰਾ ਸਿੱਧਾ ਜੁੜਿਆ ਸੀ ਕੰਮ। ਹੁਣ ਤੁਹਾਡੇ ਹੱਥ ਹੈ ਜੇ ਪੰਜਾਬ ਬਚਾਉਣਾ ਹੈ। ਤੁਸੀਂ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹੂਗਾ, ਸਾਰੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸ, ਨਸ਼ਾ ਬੰਦ ਕਰਨਾ, ਖਤਮ ਕਰਨਾ, ਆਪਣੀ ਜਵਾਨੀ ਨੂੰ ਬਚਾਉਣਾ ਸਾਡਾ ਨੰਬਰ 1 ਪ੍ਰਾਇਓਰਟੀ ਹੈ। ਜੇ ਪਾਸੇ ਆ ਸਾਰੇ ਦਿੱਲੀ ਵਾਲੇ ਹੈ, ਜਿਨ੍ਹਾਂ ਨੂੰ ਕੋਈ ਫਿਕਰ ਨਹੀਂ। ਹੁਣ ਤਾਂ ਪਤਾ ਨਹੀਂ ਲੱਗਦਾ ਆ ਬੰਦਾ ਕਾਂਗਰਸ 'ਚ ਕੱਲ੍ਹ ਸੀ, ਅੱਜ ਝਾੜੂ ਚਲੇ ਗਿਆ, ਪਰਸੋਂ ਬੀਜੇਪੀ ਚਲੇ ਗਿਆ, ਪਤਾ ਹੀ ਨਹੀਂ। ਮੈਨੂੰ ਲੱਗਦਾ ਹੈ ਜਿਹਨੂੰ ਡਰਾ ਲੈਂਦੇ ਆ, ਕਿਉਂਕਿ ਠੱਗੀਆਂ ਮਾਰੀਆਂ ਕਾਂਗਰਸੀਆਂ ਨੇ ਤੇ ਝਾੜੂ ਵਾਲਿਆਂ ਨੇ।
ਮਿੰਟ 'ਚ ਈਡੀ ਭੇਜ ਕੇ ਡਰਾ ਕੇ ਆਓ ਜੀ ਬੀਜੇਪੀ ਜਾਓ।
ਬਾਦਲ ਨੇ ਕਿਹਾ ਕਿ ਪਿਛਲੇ 7 ਸਾਲਾਂ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਦਹਾਕਿਆਂ ਪਿੱਛੇ ਲੈ ਗਏ ਨੇ। ਪਹਿਲਾਂ ਕਾਂਗਰਸ ਨੇ ਪੂਰਨ ਕਰਜ਼ਾ ਮੁਆਫੀ ਦੇ ਝੂਠੇ ਵਾਅਦੇ ਕਰਕੇ ਕਿਸਾਨਾਂ ਨੂੰ ਮੂਰਖ ਬਣਾਇਆ। ਇਸ ਤੋਂ ਬਾਅਦ ਆਪ ਨੇ ਕੁਝ ਹੀ ਦਿਨਾਂ ਵਿੱਚ ਨਸ਼ਾ ਖਤਮ ਕਰਨ ਦਾ ਵਾਅਦਾ ਕੀਤਾ, ਪਰ ਪਿਛਲੇ 2 ਸਾਲਾਂ ਵਿੱਚ ਨਸ਼ਾ ਦੁੱਗਣਾ ਤਿੱਗਣਾ ਹੋ ਗਿਆ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਬਾਹਰ ਦਾ ਰਸਤਾ ਦਿਖਾਉਣਗੇ, ਜਿਸ ਨਾਲ ਇਹਨਾਂ ਦੇ ਵੱਲੋਂ ਕੀਤੇ ਹੋਏ ਵਾਅਦੇ ਇਹਨਾਂ ਨੂੰ ਜ਼ਰੂਰ ਇੱਕ ਵਾਰ ਯਾਦ ਆਉਣਗੇ। ਜੇ ਸਮਾਂ ਰਹਿੰਦਿਆਂ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਇਹ ਪੂਰੇ ਕਰਦੇ ਤਾਂ ਅੱਜ ਇਹਨਾਂ ਦੇ ਇਹ ਹਾਲਾਤ ਨਾ ਹੁੰਦੇ। ਬਾਦਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਮਾਂ ਪਾਰਟੀ ਨੂੰ ਵੋਟਾਂ ਪਾ ਕੇ ਇਸ ਵਾਰ ਜਿਤਾਉਣ, ਤਾਂ ਜੋ ਵਿਰੋਧੀਆਂ ਨੂੰ ਪਤਾ ਲੱਗ ਸਕੇ ਕਿ ਹੁਣ ਪੰਜਾਬੀ ਜਾਗ ਗਏ ਨੇ।